ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸ਼੍ਰੋਮਣੀ Akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ Badal ਵੱਲੋਂ ਹਰ ਤਰ੍ਹਾਂ ਦੇ ਹੱਥ ਕੰਡੇ ਅਪਣਾਏ ਜਾ ਰਹੇ ਨੇ ਕਿ ਫਿਰ ਦੁਬਾਰਾ ਮੈਨੂੰ ਸ਼੍ਰੋਮਣੀ Akali Dal ਦਾ ਪ੍ਰਧਾਨ ਬਣਾਇਆ ਜਾਵੇ। ਸੱਤ ਮੈਂਬਰੀ ਕਮੇਟੀ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਦੋ ਹਜ਼ਾਰ ਚੌਵੀ ਦਸੰਬਰ ਦੋ ਨੂੰ ਬਣੀ ਸੀ, ਉਸ ਦਾ ਵੀ ਸੁਖਬੀਰ ਸਿੰਘ Badal ਵੱਲੋਂ ਤਹਿਸ ਨਹਿਸ ਕਰ ਦਿੱਤਾ ਗਿਆ। ਚਾਹੇ ਉਹ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਣ, ਚਾਹੇ ਉਹ ਕਿਰਪਾਲ ਸਿੰਘ ਬਡੂੰਗਰ ਹੋਣ। ਕਿਰਪਾਲ ਸਿੰਘ ਬਡੂੰਗਰ ਨੇ ਵੀ ਆਪਣਾ ਅਸਤੀਫਾ ਦੇ ਜਿਹੜਾ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾਂ ਨੂੰ ਸੌਂਪ ਦਿੱਤਾ ਹੈ। ਜੇ ਗੱਲ ਕਰੀਏ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਤੇ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਨਹੀਂ ਰਹੇ। ਉਹਨਾਂ ਵੱਲੋਂ ਵੀ ਜਿਹੜੀ ਸੱਤ ਮੈਂਬਰੀ ਕਮੇਟੀ ਦੇ ਉਹ ਪ੍ਰਧਾਨ ਸੀ, ਉਹਨਾਂ ਨੇ ਆਪਣਾ ਅਸਤੀਫਾ ਜਿਹੜਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਸੌਂਪ ਦਿੱਤਾ ਹੈ। ਪੰਜ ਰਹਿ ਗਏ ਨੇ, ਲੇਕਿਨ ਨਾਮ ਤੇ ਵੱਜੇਗਾ ਕਿ ਸ਼੍ਰੋਮਣੀ Akali Dal ਦੀ ਸੱਤ ਮੈਂਬਰੀ ਕਮੇਟੀ ਆਖਰੀ ਗੱਲ ਕਹਿ ਦਿੱਤੀ ਹੈ, ਆਰ ਪਾਰ ਦੀ ਲੜਾਈ ਹੋਵੇਗੀ ਸ਼੍ਰੋਮਣੀ Akali Dal Sukhbir Singh Badal ਵਾਲੇ ਧੜੇ ਦੇ ਵਿੱਚ ਅਤੇ ਦੂਸਰੇ ਪਾਸੇ ਜਿਹੜੇ ਸ਼੍ਰੋਮਣੀ Akali Dal ਦੀ ਹੁਣ ਸੱਤ ਮੈਂਬਰੀ ਜਿਹੜੀ ਕਮੇਟੀ ਬਣੀ ਸੀ, ਜਿਹੜੇ ਪੰਜ ਮੈਂਬਰ ਰਹਿ ਗਏ ਨੇ, ਆਰ ਪਾਰ ਦੀ ਲੜਾਈ ਹੋਵੇਗੀ। ਕੌਣ ਰਹੇਗਾ ਸ਼੍ਰੋਮਣੀ Akali Dal ਦੇ ਵਿੱਚ, ਕੌਣ ਨਵਾਂ ਬਣੇਗਾ ਪ੍ਰਧਾਨ? ਕਿਉਂਕਿ ਸੁਖਬੀਰ ਸਿੰਘ Badal ਤਾਂ ਇੰਨੀ ਜਲਦੀ ਜਿਹੜੇ ਸੌਖਾ ਨਹੀਂ ਛੱਡਣਗੇ ਸ਼੍ਰੋਮਣੀ Akali Dal ਨੂੰ। ਜੇ ਗੱਲ ਕਰੀਏ ਮਨਪ੍ਰੀਤ ਇਆਲੀ, ਇਕਬਾਲ ਸਿੰਘ ਝੂੰਦਾ, ਬੀਬੀ ਸਤਵਿੰਦਰ ਕੌਰ, ਗੁਰਪ੍ਰਤਾਪ ਸਿੰਘ ਵਡਾਲਾ ਤੇ ਸੰਤਾ ਸਿੰਘ ਉਦਮਪੁਰੀ, ਯਾਨੀ ਕਿ ਪੰਜੇ ਦੇ ਪੰਜੇ ਇਹ ਮੇਨ ਆਗੂ ਸ਼੍ਰੋਮਣੀ Akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ Badal ਅਤੇ ਦਸ ਜਿਹੜੇ ਵੱਡੇ ਆਗੂ ਨੇ ਉਹਨਾਂ ਨੂੰ ਟੱਕਰ ਦੇਣਗੇ। ਟੱਕਰ ਕਿਵੇਂ ਦੇਣਗੇ? ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾਂ ਕੋਲੋਂ ਹੋਣਾਂ ਨੂੰ ਜਿਹੜੀ ਰਿਪੋਰਟ ਸੌਂਪ ਦਿੱਤੀ ਗਈ ਹੈ ਕਿ ਜਿਹੜੀ ਭਰਤੀ ਕੀਤੀ ਗਈ ਹੈ ਸ਼੍ਰੋਮਣੀ Akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ Badal ਅਤੇ ਉਸ ਦੇ ਸਾਥੀਆਂ ਵੱਲੋਂ, ਉਹ ਟਰਾਂਸਪੇਰੈਂਟ ਨਹੀਂ ਹੈ, ਉਸ ਦੇ ਵਿੱਚ ਧਾਂਦਲੀ ਹੈ। ਯਾਨੀ ਕਿ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਅਠਾਰਾਂ ਲੱਖ ਵੋਟਾਂ ਪਈਆਂ, ਜਿੰਨੇ ਵੀ ਚੋਣ ਮੈਦਾਨ ਦੇ ਵਿੱਚ ਉਮੀਦਵਾਰ ਉਤਾਰੇ ਹੋਏ ਸੀ ਸੁਖਬੀਰ Badal ਹੋਣਾਂ ਨੇ, ਲੇਕਿਨ ਹੁਣ ਤਿੰਨਾਂ ਚਾਰਾਂ ਮਹੀਨਿਆਂ ਦੇ ਵਿੱਚ ਕਿਹੜੀ ਸੁਖਬੀਰ ਸਿੰਘ Badal ਦੇ ਕੋਲ ਜਾਦੂ ਦੀ ਛੜੀ ਆ ਗਈ ਕਿ ਅਠਾਰਾਂ ਲੱਖ ਤੋਂ ਵੋਟ ਵੱਧ ਕੇ ਪੈਂਤੀ, ਫਿਰ ਪੈਂਤੀ ਤੋਂ ਸੈਂਤੀ ਲੱਖ ਹੋ ਗਈ। ਇਸ ਨੂੰ ਲੈ ਕੇ ਯਾਨੀ ਕਿ ਸੁਖਬੀਰ ਸਿੰਘ Badal, ਡਾਕਟਰ ਦਲਜੀਤ ਸਿੰਘ ਚੀਮਾ, ਬਲਵਿੰਦਰ ਸਿੰਘ ਭੂੰਦੜ, ਬਿਕਰਮਜੀਤ ਸਿੰਘ ਮਜੀਠੀਆ, ਬੀਬੀ ਹਰਸਿਮਰਤ ਕੌਰ Badal, ਯਾਨੀ ਕਿ ਇਹ ਦਸ ਤੋਂ ਸੱਤ ਜਿਹੜੇ ਸ਼੍ਰੋਮਣੀ Akali Dal ਦੇ ਆਗੂ ਨੇ, ਇਹਨਾਂ ਨੇ ਸਮੁੱਚੇ ਸਿੱਖ ਜਗਤ ਨੂੰ, ਸਮੁੱਚੀ ਸ਼੍ਰੋਮਣੀ Akali Dal ਨੂੰ, ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਹੁਦੇਦਾਰਾਂ ਨੂੰ ਭੰਬਲ ਭੂਸੇ ਵਿੱਚ ਪਾ ਰੱਖਿਆ ਹੈ ਕਿ ਕਿਹੜੀ ਉਹ ਜਾਦੂ ਦੀ ਛੜੀ ਲੱਗੀ ਸੁਖਬੀਰ ਸਿੰਘ Badal ਦੇ ਹੱਥ ਵਿੱਚ ਕਿ ਅਠਾਰਾਂ ਤੋਂ ਪੈਂ ਅਠਾਰਾਂ ਤੋਂ ਪੈਂਤੀ, ਪੈਂਤੀ ਤੋਂ ਸੈਂਤੀ ਲੱਖ ਹੋ ਗਈ ਹੈ ਨਵੀਂ ਮੈਂਬਰਸ਼ਿਪ ਜਿਹੜੀ ਭਰਤੀ ਸ਼ੁਰੂ ਕੀਤੀ ਸੀ। ਸੁਖਬੀਰ ਸਿੰਘ Badal ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਗਿਆ ਹੈ ਇਸ ਸੱਤ ਮੈਂਬਰੀ ਕਮੇਟੀ ਨੇ।
ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ, ਉਹਨਾਂ ਨੂੰ ਆਖਰੀ ਗੱਲ ਕਹਿ ਦਿੱਤੀ ਹੈ ਕਿ ਆਰ ਪਾਰ ਦੀ ਲੜਾਈ ਲੜੀਏ, ਜੇਕਰ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਚਾਉਣਾ ਹੈ, ਜੇਕਰ ਸ਼੍ਰੋਮਣੀ Akali Dal ਨੂੰ ਬਚਾਉਣਾ ਹੈ। ਉਹਨਾਂ ਨੇ ਕਿਹਾ ਕਿ ਜੇਕਰ ਅਸੀਂ ਠੰਡੇ ਬਸਤੇ ਵਿੱਚ ਸਾਰਾ ਮਾਮਲਾ ਪਾ ਦਿਆਂਗੇ, ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਨੁਕਸਾਨ ਹੋਵੇਗਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਅਤੇ ਸ਼੍ਰੋਮਣੀ Akali Dal ਪਾਰਟੀ ਦਾ ਵੀ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਉਹਨਾਂ ਨੇ ਕਿਹਾ ਸਿਰ ਤੇ ਨੇ, ਉਸ ਤੋਂ ਪਹਿਲਾਂ ਸਾਨੂੰ ਸੁਖਬੀਰ ਸਿੰਘ Badal ਦੇ ਧੜੇ ਵਾਲੇ ਸਾਥੀ ਆਊਟ ਕਰਨੇ ਪੈਣਗੇ ਸ਼੍ਰੋਮਣੀ Akali Dal ਤੋਂ, ਕਿਉਂਕਿ ਸਿੱਖ ਪੰਥ, ਸਿੱਖ ਜਗਤ, ਸਿੱਖ ਭਾਈਚਾਰਾ ਪੂਰੀ ਤਰ੍ਹਾਂ ਅੱਕਿਆ ਵੀ ਹੈ, ਥੱਕਿਆ ਵੀ ਹੈ, ਤੰਗ ਵੀ ਹੈ ਸੁਖਬੀਰ ਸਿੰਘ Badal ਤੋਂ। ਇਸ ਲਈ ਉਹ ਰਿਪੋਰਟ ਸੌਂਪ ਦਿੱਤੀ ਗਈ ਹੈ। ਰਿਪੋਰਟ ਤੋਂ ਬਾਅਦ ਜਿਵੇਂ ਹੀ ਕੋਈ ਫੈਸਲਾ ਆਵੇਗਾ, ਵਿਰੋਧ ਹੋਵੇਗਾ ਸੁਖਬੀਰ ਸਿੰਘ Badal ਅਤੇ ਉਸ ਦੇ ਸਾਥੀਆਂ ਦਾ ਸ਼੍ਰੋਮਣੀ Akali Dal ਦੀ ਸੱਤ ਮੈਂਬਰੀ ਕਮੇਟੀ ਦੇ ਮੈਂਬਰਾਂ ਵੱਲੋਂ। ਧੰਨਵਾਦ।